ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਆਪਣੀ ਨਵੀਂ ਵੀਡੀਓ ਦੇ ਵਿੱਚ। ਆਪਾਂ ਰੋਡ ਤੇ ਜਾ ਰਹੇ ਸੀ, ਆਪਾਂ ਨੂੰ ਬਾਬਾ ਮਿਲਿਆ, ਆਪਾਂ ਰੋਡ ਤੇ ਜਾ ਰਹੇ ਸੀਗੇ, ਆਜੋ ਆਪਾਂ ਗੱਲਬਾਤ ਕਰਦੇ, ਜਿਵੇਂ ਕੁੱਤਿਆਂ ਦੀ ਸੇਵਾ ਕਰਦੇ, ਇੰਨੀ ਗਰਮੀ ਪੈ ਰਹੀ ਹੈ। ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ।
ਇਹ ਤੁਸੀਂ ਕਿਵੇਂ ਇੰਨੇ ਜਾਨਵਰ ਰੱਖੇ ਹੋਏ, ਸੇਵਾ ਕਰਦੇ ਨੇ?
ਪਹਿਲਾਂ ਬਚਪਨ ਤੋਂ ਹੀ ਸੇਵਾ, ਕੁੱਤਿਆਂ ਦੀ ਸੇਵਾ, ਗਊਆਂ।
ਬਚਪਨ ਤੋਂ ਹੀ ਸੇਵਾ ਕਰਦੇ?
93 ਸਾਲ ਉਮਰ ਹੋ ਗਈ, 53 ਲੱਗੇ, ਪੈਦਲ ਚੱਲਦਾ ਫਿਰ।
ਇਹ ਤੁਹਾਡੇ ਨਾਲ ਹੀ ਘੁੰਮਦੇ ਆ?
ਨਾਲ ਹੀ ਸੌਂਦੇ ਮੇਰੇ ਨਾਲ ਹੀ ਸਭ। ਪੰਜ ਚਾਰ ਤਾਂ ਹੁੰਦੇ ਹੀ ਆ, ਪੰਜ ਸੱਤ ਮਹੀਨੇ।
ਕਿੰਨੇ ਰੱਖੇ ਹੋਏ ਤੁਸੀਂ?
524, 25 ਹੈ।
524, 25। ਇਹ ਕਿਵੇਂ ਤੁਹਾਡਾ ਡੇਰਾ ਡੂਰਾ, ਸੰਸਥਾ ਕੋਈ?
ਸੰਸਥਾ ਨਹੀਂ, ਆਪਣੇ ਦੇ ਜ਼ਮੀਨ 'ਚ ਬਣਾਏ ਪਏ ਆਪਣੇ।
ਅੱਛਾ, ਤੁਸੀਂ ਆਪਣੀ ਜ਼ਮੀਨ 'ਚ ਬਣਾਇਆ ਹੋਇਆ, ਵੈਸੇ ਬੇਜ਼ਬਾਨਾਂ ਦੀ ਸੇਵਾ ਕਰਦੇ ਹੋ?
ਹਾਂ ਜੀ ਹਾਂ, ਗਊਆਂ ਦੀ, ਕੁੱਤਿਆਂ ਦੀ, ਕੋਈ ਲੱਕ ਟੁੱਟਿਆ ਪਿਆ ਚੱਕ ਕੇ ਲੈ ਜਾਂਦਾ ਮੈਂ।
ਅੱਛਾ। ਹੁਣ ਜਿਵੇਂ ਇੰਨੀ ਗਰਮੀ ਹੈ, ਤੁਹਾਡੇ ਨਾਲ ਹੀ ਰਹਿੰਦੇ ਆ, ਵਧੀਆ, ਓਦਾਂ ਹੀ ਟ੍ਰੇਨ ਹੋਏ ਆ ਨਾ, ਜਿਵੇਂ ਸੁੱਤੇ ਪਏ ਕਈ ਵਿੱਚ ਆਵੇ ਆਰਾਮ ਨਾਲ।
ਹਾਂ, ਨਹਾਏ ਤੇ ਸੁੱਤੇ ਰਹਿੰਦੇ ਆ ਬਸ। ਆ ਹੁਣੇ ਮੈਂ ਸਵੇਰ ਦੇ ਬੈਠਾ ਪੂਰੇ ਟੱਪ ਲੈ, ਮੈਂ ਹੁਣ ਚੱਲ ਪਿਆ ਫਿਰ। ਉਹਦਾ ਖਾਣਾ ਪੀਣੇ ਦਾ ਹੀਲਾ ਕਰਾਂ ਕੁਛ।
ਅੱਛਾ, ਬਾਹਰ ਤੁਸੀਂ ਖਾਣ ਪੀਣ ਦਾ ਹੀਲਾ ਜਿਵੇਂ ਸੰਸਥਾ ਤੋਂ ਬਾਹਰੋਂ ਲੋਕ?
ਆਪ ਪਕਾਉਂਦਾ ਮੈਂ, ਜੇ ਸੇਵਾ ਕਰ ਦਿੰਦੇ ਲੋਕ।
ਲੋਕ ਵੀ ਸੇਵਾ ਕਰਦੇ, ਬਾਕੀ ਤੁਸੀਂ ਆਪ ਪਕਾ ਕੇ ਖਵਾਉਂਦੇ ਨੇ?
ਆਪ ਪਕਾ ਕੇ ਖਵਾਉਂਦੇ।
ਤੇ ਤੁਹਾਡਾ ਪਿਆਰ ਕਿਵੇਂ ਪਿਆ ਇੰਨਾ ਬੇਜ਼ਬਾਨਾਂ ਨਾਲ?
ਬਚਪਨ ਤੋਂ ਹੀ ਹੈ।
ਅੱਛਾ, ਕਿੰਨੀ ਉਮਰ ਸੀ ਤੁਹਾਡੀ ਜਦੋਂ ਤੁਸੀਂ ਇਹ ਮਤਲਬ ਕਿ ਬਣਾ ਲਿਆ ਸੀ ਇਹਨਾਂ ਦਾ ਰਹਿਣ ਸਹਿਣ ਦਾ?
ਹੋਣੀ ਜਦੋਂ 18 ਸਾਲ।
ਅੱਛਾ, 18 ਸਾਲ।
ਹਾਂ, ਥੋੜਾ ਬੱਚਾ ਚੜ੍ਹਿਆ ਵਾ ਹੁਣ।
ਕਿਵੇਂ?
ਮੰਜ਼ਿਲ ਚੜ੍ਹਿਆ ਵਾ ਥੋੜਾ ਜਿਹਾ ਬੱਚਾ।
ਅੱਛਾ, ਤੇ ਕਿਵੇਂ ਤੁਹਾਡਾ ਇਹਦੇ ਵਿੱਚ ਰੁਝਾਨ ਬਣਿਆ ਸ਼ੁਰੂ ਤੋਂ?
ਬਸ ਮੇਰੇ ਪਿਆਰ ਹੋ ਗਿਆ ਇਹਨਾਂ ਨਾਲ ਬਸ।
ਅੱਛਾ, ਪਹਿਲਾਂ ਇੱਕ ਰੱਖਿਆ ਹੋਣਾ ਨਾ, ਫਿਰ ਹੌਲੀ।
10, 12 ਨੇ।
ਕਿਵੇਂ?
12, 14 ਤੇ ਹੋਏ ਪਏ ਨੇ।
ਅੱਛਾ।
524, 25 ਹੋ ਗਿਆ।
ਅੱਗੇ ਬੱਚੇ ਦਿੰਦੇ ਹੋਣੇ ਨਾ ਹੋਰ ਵੀ ਇਹ?
ਦਿੰਦੇ ਨਹੀਂ ਕਿਸੇ ਨੂੰ, ਆਪਣੇ ਪਾਲਿਆ ਬੱਚਾ ਦੇ। ਇੱਕ ਸਾਡੀ ਕੁੱਤੀ ਇੱਕ ਬੱਚਾ ਦਊ ਜਾਂ ਦੋ ਬਸ।
ਅੱਛਾ।
ਦੇਖ ਲੈ, ਆ ਉੱਪਰ ਆ।
ਇਹ ਤਾਂ ਪੂਰੇ ਤੁਸੀਂ ਟ੍ਰੇਨ ਕੀਤੇ ਹੋਏ ਆ ਨਾ, ਨਾਲ ਨਾਲ ਘੁੰਮਦੇ।
ਨਾਲ ਰੱਖਣੇ ਪੈਂਦੇ।
ਕਿੱਥੇ ਬਣਾਇਆ ਹੋਇਆ ਤੁਸੀਂ ਇਹਨਾਂ ਦਾ?
ਇੱਕ ਤਾਂ ਇੱਥੇ ਜੀਰਕਪੁਰ ਹੈ, ਇੱਕ ਰਾਜਪੁਰੇ ਹੈ, ਖਾਨਪੁਰ।
ਇੱਕ ਜੀਰਕਪੁਰ ਤੇ ਇੱਕ ਰਾਜਪੁਰੇ।
ਖਾਨਪੁਰ, ਹਾਂ।
ਤੁਸੀਂ ਹੁਣ ਕਿੱਥੋਂ ਆਏ ਹੋ?
ਮੈਂ ਅੰਮ੍ਰਿਤਸਰ ਜਾ ਕੇ ਆਇਆ।
ਅੱਛਾ, ਇਹ ਨਾਲ ਗਏ ਸੀਗੇ?
ਹਾਂ, ਉੱਥੇ ਵੀ ਡੇਰਾ ਆਪਣਾ।
ਅੱਛਾ, ਅੰਮ੍ਰਿਤਸਰ ਵੀ ਡੇਰਾ ਹੈ?
ਹਾਂ, ਭਲਵਾਨਾਂ ਦਾ ਅਖਾੜਾ ਆਪਣਾ ਹੀ ਆ ਉਹ। ਜਿੱਥੇ ਕੁਸ਼ਤੀਆਂ ਸਿੱਖਦੇ ਆ ਮੁੰਡੇ।
ਅੱਛਾ।
ਉਹ ਮੇਰੇ ਹੀ ਆ ਉਹ।
ਅੱਛਾ, ਇਹ ਅੰਮ੍ਰਿਤਸਰ ਤੁਸੀਂ ਇਹਦੇ ਤੇ ਗਏ ਸੀਗੇ?
ਹਾਂ, ਪੈਦਲ ਹੀ ਚੱਲਦਾ ਮੈਂ। ਆਹ ਤੀਏ ਦਿਨ ਇੱਥੇ ਪੁੱਜ ਗਿਆ।
ਅੱਛਾ, ਅੱਛਾ। ਇਹ ਨਾਲ ਰਸਤੇ ਦੇ ਵਿੱਚ ਨਾਲ ਹੀ ਏਦਾਂ ਹੀ?
ਹਾਂ, ਜਿੱਥੇ ਮਰਜ਼ੀ ਸੌ ਜਾਣਾ, ਆਪਾਂ ਨੂੰ ਕੋਈ ਡਰ ਨਹੀਂ।
ਇਹ ਨਾਲ ਰਾਖੀ ਕਰਦੇ ਹੋਣੇ ਨਾ?
ਇਹ ਖਾ ਜਾਂਦੇ ਆ ਬੰਦੇ ਨੂੰ, ਨੇੜੇ ਆ। ਦੇਖ ਲੈ।
ਬਹੁਤ ਵਧੀਆ ਏਦਾਂ ਲੱਗਾ, ਕਿਉਂਕਿ ਹੁਣ ਜਿੱਦਾਂ ਰੋਡ ਤੇ ਘੁੰਮ ਰਹੇ ਆ ਨਾ, ਗਰਮੀ ਇੰਨੀ ਜ਼ਿਆਦਾ, ਹੁਣ ਕਿਵੇਂ ਤੁਸੀਂ ਮਤਲਬ ਪਾਣੀ ਪੂਣੀ ਪਾ ਕੇ ਪੂਰੀ ਕੇਅਰ ਕਰਦੇ ਨੇ?
ਇਧਰ ਆ, ਇਧਰ ਆ। ਸੋ ਜਾ, ਸੋ ਜਾ। ਇਹ ਬਿਮਾਰ ਹੋ ਗਈ ਸੀ, ਬੜੇ ਔਖੇ।
ਵੇਖੋ ਕਿੰਨਾ ਜ਼ਿਆਦਾ ਪਿਆਰ ਹੈ, ਵੇਖੋ ਜੀ।
ਜਿਵੇਂ ਤੁਹਾਡਾ ਇੰਨਾ ਜ਼ਿਆਦਾ ਪਿਆਰ ਹੈ ਇਹਨਾਂ ਨਾਲ, ਇਹ ਵੀ ਉਵੇਂ ਹੀ ਹੈ ਨਾ, ਤੁਹਾਡੇ ਨਾਲ ਨਾਲ ਘੁੰਮਦੇ ਆ?
ਨਾਲ ਨਾਲ ਨਾਲ।
ਤੁਸੀਂ ਕਿੱਥੇ ਕਿੱਥੇ ਘੁੰਮਦੇ ਹੋ?
ਬਸ ਕਿਤੇ ਨਹੀਂ ਜਾਂਦਾ, ਮੈਂ ਡੇਰੇ ਮੇ ਜਾ ਕੇ ਆਇਆ ਅੰਮ੍ਰਿਤਸਰ।
ਕੱਲਾ ਹੁਣ ਹੀ ਅੰਮ੍ਰਿਤਸਰ ਜਾ ਕੇ ਆਏ ਜਾਂ ਵੈਸੇ ਵੀ ਤੁਸੀਂ ਘੁੰਮਦੇ ਰਹਿੰਦੇ ਹੋ?
ਨਹੀਂ ਘੁੰਮਦਾ ਮੈਂ।
ਅੱਛਾ, ਹੁਣ ਵੈਸੇ ਹੀ ਅੰਮ੍ਰਿਤਸਰ ਗਏ ਸੀਗੇ, ਦਰਸ਼ਨ ਕਰਨ ਗਏ ਹੋਗੇ?
ਨਹੀਂ, ਆਪਣਾ ਡੇਰਾ ਉੱਥੇ।
ਅੱਛਾ, ਡੇਰੇ ਤੇ ਗਏ ਸੀ ਤੁਸੀਂ। ਜਿਹੜਾ ਹੁਣ ਤੁਹਾਡਾ ਡੇਰਾ, ਕੋਈ ਨਾਮ ਹੈਗਾ ਡੇਰੇ ਦਾ ਤੁਸੀਂ ਰੱਖਿਆ ਹੋਣਾ?
ਉਹ ਰਾਮ ਤੀਰਥ ਭਲਵਾਨਾਂ ਦਾ ਅਖਾੜਾ ਆ, 40-50 ਮੁੰਡੇ 24 ਘੰਟੇ ਰਹਿੰਦੇ ਉੱਥੇ।
ਅੱਛਾ ਅੱਛਾ, ਉੱਥੇ ਵੀ ਡੌਗ ਰੱਖੇ ਹੋਏ ਨਾਲ?
ਹੈ 50।
ਅੱਛਾ ਅੱਛਾ।
ਕੁਸ਼ਤੀਆਂ ਸਿਖਾਉਂਦੇ ਆ ਮੁੰਡਿਆਂ ਨੂੰ। ਮੇਰੇ ਚੇਲੇ ਭਲਵਾਨ ਆ, ਮੈਂ ਹੀ ਭਲਵਾਨੀ ਕੀਤੀ ਹੈ ਪਹਿਲਾਂ।
ਅੱਛਾ, ਤੁਸੀਂ ਵੀ ਨਾਲ ਭਲਵਾਨੀ ਸਿੱਖੀ ਹੋਈ ਹੈ, ਟ੍ਰੇਨ ਸਿਖਾਉਂਦੇ ਵੀ ਹੋਵੋਗੇ ਨਾ ਤੁਸੀਂ?
ਹਾਂ ਹਾਂ।
ਅੱਛਾ, ਤੁਸੀਂ ਕਿੱਥੋਂ ਦੇ ਹੋ?
ਅਨੰਦਪੁਰ ਸਾਹਿਬ ਦੇ।
ਤੇ ਤੁਸੀਂ ਅਨੰਦਪੁਰ ਸਾਹਿਬ ਤੋਂ ਹੋਗੇ। ਹੁਣ ਰਹਿੰਦੇ ਕਿੱਥੇ ਹੋ ਤੁਸੀਂ?
ਮੈਂ ਜਾਂ ਰਾਜਪੁਰੇ ਜਾਂ ਫਿਰ ਜੀਰਕਪੁਰ ਜਾਂ ਕਾਲਕਾ ਇੱਕ ਡੇਰਾ ਗਊਸ਼ਾਲਾ।
ਬਹੁਤ ਵਧੀਆ ਲੱਗਾ ਤੁਹਾਨੂੰ ਇਦਾਂ ਦੇਖ ਕੇ ਜਾਨਵਰਾਂ ਨਾਲ ਪਿਆਰ। ਬੇਜ਼ਬਾਨ ਹੈ ਵੀ ਰੱਬ ਦੇ ਜੀ ਆ ਇੱਕ। ਦੇਖੋ ਕਿੰਨਾ ਜ਼ਿਆਦਾ ਪਿਆਰ ਹੈ ਬਾਬੇ ਦਾ ਬੇਜ਼ਬਾਨਾਂ ਨਾਲ। ਹੁਣ ਜਾ ਰਹੇ ਅੰਮ੍ਰਿਤਸਰ ਤੋਂ, ਕਹਿੰਦੇ ਅਸੀਂ ਆਏ ਆ, ਨਾਲ ਹੀ ਘੁੰਮਦੇ ਆ, ਨਾਲ ਹੀ ਸੌਂਦੇ ਆ।
ਬਾਕੀ ਆਪਣੇ ਚੈਨਲ ਨੂੰ ਲਾਈਕ ਸਬਸਕ੍ਰਾਈਬ ਜਰੂਰ ਕਰਿਓ, ਕਮੈਂਟ ਜਰੂਰ ਕਰਿਓ। ਇਹ ਸੀਗੀ ਆਪਣੀ ਅੱਜ ਦੀ ਵੀਡੀਓ। ਸਬਸਕ੍ਰਾਈਬ ਜਰੂਰ ਕਰਿਓ ਜੀ, ਲਾਈਕ ਜਰੂਰ ਕਰਿਓ, ਸ਼ੇਅਰ ਜਰੂਰ ਕਰਿਓ, ਕਮੈਂਟ ਜਰੂਰ ਕਰਿਓ ਜੀ।